ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਅੰਮ੍ਰਿਤ ਡੈਰੀ ਫਾਰਮ ਤੇ। ਅੱਜ ਆਪਾਂ ਗੱਲ ਕਰਨ ਲੱਗੇ ਹਾਂ ਜੀ ਮੱਛਰਾਂ ਦੀ। ਮੱਛਰ ਬਹੁਤ ਜ਼ਿਆਦਾ ਹੋ ਗਏ ਨੇ ਜੀ। ਸੋਣ ਭਾਦੋਂ 'ਚ ਮੀਂਹ ਮੂੰਹ ਪੈਣ ਕਰਕੇ ਜੀ ਮੱਛਰ ਬਹੁਤ ਹੋ ਜਾਂਦੇ ਨੇ। ਪਸ਼ੂਆਂ ਨੂੰ, ਆਪਣੀ ਮੱਝ ਨੂੰ ਬਹੁਤ ਤੰਗ ਕਰਦੇ ਆ। ਮੱਝ ਰਾਤ ਨੂੰ ਬਹੁਤ ਟੱਪਦੀ ਸੀ ਅਤੇ ਆਪਾਂ ਧੂਣੀ ਹੁਣ ਲਾਉਣ ਲੱਗ ਗਏ ਹਾਂ ਜੀ। ਧੂਣੀ ਵੀ ਲਾ ਕੇ ਰੱਖਦੇ ਹਾਂ ਸਾਰੀ ਰਾਤ। ਅਤੇ ਆਪਾਂ ਇੱਕ ਚੀਜ਼ ਲੈ ਕੇ ਆਂਦੀ ਹੈ ਜੀ, ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਵਧੀਆ ਵਾ ਜੀ ਚੀਜ਼। ਗੋਦਰੇਜ ਕੰਪਨੀ ਦੀ Good knight ਅਗਰਬੱਤੀ ਹੈ ਜੀ। ਇਹ 10 ਰੁਪਏ ਦਾ ਪੈਕ ਹੈ ਜੀ, 10 ਹੁੰਦੀਆਂ ਨੇ ਇਹਦੇ ਵਿੱਚ ਅਗਰਬੱਤੀਆਂ ਜੀ। ਆਪਾਂ ਇੱਕ ਲਾ ਦਿੰਦੇ ਹਾਂ 9-10 ਕੁ ਵਜੇ ਪੈਣ ਲੱਗੇ, 2-3 ਘੰਟੇ ਇੰਨਾ ਵਧੀਆ ਰਿਜ਼ਲਟ ਰਹਿੰਦਾ ਨਾ ਜੀ ਇਹਦਾ। ਮੱਛਰ ਨੇੜੇ ਤੇੜੇ ਇੱਥੇ ਬਰਾਂਡੇ 'ਚ ਨਹੀਂ ਆਉਂਦਾ, ਨਾ ਤਾਂ ਮੱਝ ਨੂੰ ਆਪਣੀ ਨੂੰ ਤੰਗ ਕਰਦੇ ਆ ਮੱਛਰ, ਨਾ ਲਾਡੋ ਨੂੰ। ਆਰਾਮ ਨਾਲ ਆਪਣੀ ਮੱਝ ਅਤੇ ਲਾਡੋ ਸੌਂਦੇ ਆ ਅਤੇ ਮੱਝ ਆਰਾਮ ਨਾਲ ਗਾਲੀ ਕਰਦੀ ਹੈ ਜੀ। ਅਤੇ ਆਪਣੀ ਧੂਣੀ ਵੀ ਵੈਸੇ ਸਾਰੀ ਰਾਤ ਚੱਲਦੀ ਹੈ ਅਤੇ ਨਾਲ ਆਪਾਂ ਆਹ ਅਗਰਬੱਤੀ ਲਾ ਕੇ ਰੱਖਦੇ ਹਾਂ, ਜਿਹਦੇ ਨਾਲ ਮੱਛਰ ਨੇੜੇ ਤੇੜੇ ਨਹੀਂ ਆਉਂਦੇ ਮੱਝ ਦੇ। ਅਤੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਕਿ ਕਿਸੇ ਦਾ ਭਲਾ ਹੋ ਜੇ, ਅਗਲਾ ਆਹ ਮੱਛਰਾਂ ਤੋਂ ਲਾਵੇ ਜੀ। ਮੱਛਰ ਬਹੁਤ ਆਹ ਦਿਨਾਂ 'ਚ ਤੰਗ ਕਰਦੇ ਆ ਜੀ ਜਾਨਵਰਾਂ ਨੂੰ, ਖੂਨ ਪੀ ਜਾਂਦੇ ਆ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ। ਆਹ ਦੁਬਾਰਾ ਤੋਂ ਦੇਖ ਲਓ ਜੀ ਕਿਹੜੀ ਕੰਪਨੀ ਦੀ ਆ। ਗੋਦਰੇਜ ਕੰਪਨੀ ਦੀ Good knight ਆ ਜੀ ਅਗਰਬੱਤੀ। ਇੱਕ ਰੋਜ਼ ਆਪਾਂ ਰਾਤ ਨੂੰ ਲਾਉਂਦੇ ਹਾਂ ਜੀ, ਬਹੁਤ ਵਧੀਆ ਰਿਜ਼ਲਟ ਆ ਜੀ। ਧੰਨਵਾਦ ਜੀ ਸਾਰਿਆਂ ਦਾ।